ਤਨੀ ਸਾਹਿਬ ਜੀ ਜੀ ਸਾਹਿਬ ਜੀ ਜੀ ਸਾਹਿਬ ਜੀ ਆਪਣੇ ਪਰਸਨਲ ਕਾਰਜਾਂ ਦੇ ਵਿੱਚ ਮੈਡਮ ਸਚਾਰਨ ਕਾਰਜਕਾਰੀ ਕੀਤੀ ਜਾਂਦੀ ਹੈ ਬਈ ਹੱਲ ਹੋ ਗਈ ਹੈ ਮੈਂ ਇੱਕ ਵੱਡੀ ਲੀਡਰ ਪੰਜਾਬ ਦੇ ਵਿੱਚ ਹੈ ਬਾਈ ਅੱਗੇ ਬੁਲਾ ਲਓ ਸਾਰੇ ਤਨੀ ਸਾਹਿਬ ਸਾਰੇ ਅੱਗੇ ਬੁਲਾ ਲਓ ਹੰਡ ਕੀ ਕਰ ਰਹੇ ਚੱਲੋ ਜੀ ਮੈਡਮ ਵਸੀਆਂ ਦਾ ਅਸਲੀ ਮੀਡੀਆ ਜਲੰਧਰ ਵਸੂਆਂ ਦਾ ਪਿਆਰ ਹੈ ਜਿਹੜਾ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਪ੍ਰਤੀ ਦਿੱਤਾ ਜਿਹੜੀ ਆਵਾਜ਼ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਦਿੱਤੀ ਸੀ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਵਾਪੇ ਤੋਂ ਲੜਾਓ ਉਸ ਆਵਾਜ਼ ਨੂੰ ਬਰਕਰਾਰ ਕਰਕੇ ਵੋਟਰਾਂ ਦੇ ਵਿੱਚ ਕਨਵਰਟ ਕੀਤਾ ਤਾਂ ਅੱਜ ਜਿਸੀ ੱਡੀ ਬੜੀ ਜਿੰਨਾ ਜਿੱਤ ਪਾਇਆ ਕੌਂ ਕੌਂਸਲਿੰਗ ਦੇ ਪੇਲੇ ਰਹੇਗੇ ਕੰਮ ਕਰ ਰਹੇ ਨੇ देखो ਜਿਹੜਾ ਸਾਡਾ ਮੈਨੀਫੈਸਟੋ ਹੈ ਅਸੀਂ ਕੱਢਿਆ ਸੀਗਾ ਕੈਂਪੇਨ ਦੇ ਵਿੱਚ ਉਹ ਮੁੱਦਿਆਂ ਤੇ ਅਸੀਂ ਕੰਮ ਕਰਾਂਗੇ ਤੇ ਜਿੰਨੇ ਵੀ ਮੁੱਦੇ ਅਸੀਂ ਰੱਖਿਆ ਲੋਕਾਂ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਮਸਲਿਆਂ ਨੂੰ ਹੱਲ ਕਰਨ ਦੀ ਕੀ ਚੱਲ ਨਹੀਂ ਪਰਿਵਾਰ ਕੋ ਇੱਕ ਵੇ ਚੈਕਟਿਵ ਹੋਊਗਾ ਬਾਕੀ ਵਿਧਾਨ ਸਭਾ ਸੀਟ ਵਾਸਤੇ ਤਾਂ ਵੱਡਾ ਅੱਗੇ ਇੰਟਰਸਟ ਬਣ ਰਿਹਾ ਹੈ ਦੇਖੋ ਹਜੇ ਕੋਈ ਇੰਟਰਸਟ ਨਹੀਂ ਹੈ ਹਜੇ ਤਾਂ ਸਰਦਾਰ ਚੰਨਜੀਤ ਸਿੰਘ ਅਸੀਂ ਜਿੰਨੇ ਵੀ ਲੋਕ ਹੈ ਪਰਿਵਾਰ ਦੇ ਇਹ ਸਦਾ ਚਰਨਜੀਤ ਸਿੰਘ ਚੰਨੀ ਲਈ ਹੀ ਕੰਮ ਕਰਦੇ ਸੀ ਕੋਈ ਆਪਣੇ ਪਰਸਨਲ ਇੰਟਰਸਟ ਲਈ ਨਹੀਂ ਕੰਮ ਕਰ ਰਹੇ ਸੀ ਸਾਰੇ ਉਹਨਾਂ ਦੇ ਲਈ ਕੰਮ ਕਰਦੇ ਸੀ ਕਿ ਉਹ ਜਿੱਤਾਂ ਲੋਕਾਂ ਦੀ ਆਵਾਜ਼ ਅਸੀਂ ਵੋਟਾਂ 'ਚ ਕਨਵਰਟ ਕਰ ਸਕੀਏ ਬਸ ਇਸ ਲਈ ਕੰਮ ਚੱਲ ਰਿਹਾ ਸੀ ਕਿਆ ਲੱਗ ਰਿਹਾ ਥਾ ਆਪਕੋ ਕਿ ਜੈਸੇ ਸਟਾਰਟਿੰਗ ਸੇ ਰੁਝਾਨ ਆਨੇ ਸ਼ੁਰੂ ਹੋਏ ਤੋ ਉਸ ਸਮੇਂ ਚੰਨੀ ਤੋਂ ਚਰਨਜੀਤ ਸਿੰਘ ਚੰਨੀ ਆਗੇ ਜ਼ਰੂਰ ਚਲੇ ਲੇਕਿਨ ਕਈ ਨਾ ਕਈ ਜੋ ਉਸ ਸ਼ਿਵ ਰਿੰਕੂ ਹੈ ਭਾਜਪਾ ਕੀ ਉਹ ਵੀ ਜੋ ਸਾਥਵੇਂ ਚਲਤੇ ਨਜ਼ਰ ਆਏ ਉਸਕੇ ਬਾਅਦ ਬੇਸ਼ੱਕ ਇੱਕ ਲੀਡ ਬੜੀ ਮਿਲਨੀ ਸ਼ੁਰੂ ਹੋ ਗਈ ਥੀ ਸਟਾਰਟਿੰਗ ਦੇ ਵਿੱਚ ਥੋੜੀ ਘੱਟ ਲੀਡ ਰਹੀ ਜਦੋਂ ਪੋਸਟਰ ਵਗੈਰਾ ਖੁੱਲੇ ਪਰ ਉਸ ਤੋਂ ਬਾਅਦ ਤਾਂ ਲੀਡ ਮੈਂਟੇਨ ਹੁੰਦੀ ਗਈ ਹੁੰਦੀ ਗਈ ਹੁੰਦੀ ਗਈ ਤੇ ਅੱਜ ਏਡੀ ਬੜੀ ਲੀਡ ਆਈ ਹੈ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਮੰਡੇਟ ਦੇ ਨਾਲ ਸਰ ਦਾ ਚਰਨ ਸਿੰਘ ਚੱਲੀ ਰਿਹਾ ਪੁੱਤਰ ਤੇ ਇਹ ਜਲੰਧਰ ਵਾਸੀਆਂ ਦੀ ਹੀ ਮੈਂ ਜਿੱਤ ਮੰਨੂਗਾ ਵੀ ਉਹਨਾਂ ਨੇ ਇੱਕ ਤਰਫਾ ਹੋ ਕੇ ਵੋਟਾਂ ਪਾਈਆਂ ਸਾਰੇ ਕੈਂਡੀਡੇਟ ਨੂੰ ਨਕਾਰਦੇ ਹੋਏ ਕੈਂਡੀਡੇਟ ਨੂੰ ਤੇ ਪਾਰਟੀ ਨੂੰ ਅੱਗੇ ਰੱਖ ਕੇ ਫੋਟਾ ਬਾਈ ਕੀਆ ਕੀ ਲੱਗ ਰਿਹਾ ਹੈ ਕਿ ਅਗਰ ਆਪ ਜਾਏਗੇ ਉਹ ਲੋਕ ਸਭਾ ਮੇਂ ਤੋ ਪੰਜਾਬ ਕੇ ਮੁੱਦੋ ਕੋ ਲੈ ਕੇ ਕੀਆ ਕੁਛ ਕਰ ਪਾਏਗੇ ਕੀ ਲੱਗ ਰਿਹਾ ਹੈ ਕਿਉਂਕਿ ਗਿਆ 111 ਦਿਨ ਮੁੱਖ ਮੰਤਰੀ ਰਹੇ ਤੇ ਤਬ ਉਹਨੋ ਨੇ ਲੋਗੋਨਾ ਕਾ ਕੇ ਬਹੁਤ ਸਾਰਾ ਕੰਮ ਕੀਆ ਇਸ ਵਾਰ ਲੱਗ ਰਿਹਾ ਹੈ ਕਿ ਉਹ ਔਰ ਵੀ ਅੱਛੇ ਕੰਮ ਕਰਨਗੇ ਦੇਖੋ ਸਾਨੂੰ ਜੱਜਾ ਦੇ ਲੋਕ ਮੈਂਡੇਟ ਦਿੰਨੇ ਹੈ ਤੇ ਮੈਂ ਅਸੀਂ ਉਸ ਮੈਂਡੇਟ ਨੂੰ ਉਹਨਾਂ ਨੂੰ ਪੂਰਾ ਕਰਨ ਲਈ ਅਸੀਂ ਆਪਣਾ ਫੁੱਲ ਵਰਕ ਕਰਦੇ ਆਂ ਤਾਂ ਕਿ ਲੋਕ ਸਾਡੇ ਨੂੰ ਸੈਟੀਸਫਾਈ ਹੋ ਸਕੇ ਇੱਕ ਜਥੇਦਾਰ ਨੇ ਅਪੀਲ ਵੀ ਕੀਤੀ ਹੈ ਕਿ ਆਜ ਦਾ 4 ਤਾਰੀਖ ਨੂੰ ਕੋਈ ਵੀ ਅਗਰ ਜੀਤਦਾ ਹੈ ਤਾਂ ਉਹ ਕੋਈ ਵੀ ਐਸਾ ਜਸ਼ਨ ਨਾ ਮਨਾਵੇ ਹਾਂਜੀ ਉਹਨੇ ਕਿਹਾ ਹੈ ਅਸੀਂ ਉਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆਂ ਕਿ ਅਸੀਂ ਇਦਾਂ ਦਾ ਅਸੀਂ ਆਪਣੇ ਵੱਲੋਂ ਕੁਝ ਨਹੀਂ ਕਰ ਰਹੇ ਕਿ ਲੋਕਾਂ ਦੇ ਵਿੱਚ ਜੇ ਜੋਸ਼ ਹੈ ਜੇ ਉਹ ਕੁਝ ਕਰ ਰਹੇ ਆਂ ਤਾਂ ਅਸੀਂ ਆਪੋਨੇ ਪ੍ਰਬੰਧ ਤੇ ਜੇ ਕੁਝ ਨਹੀਂ ਕੀਤਾ ਅਸੀਂ ਉਸ ਜਥੇਦਾਰ ਸਾਹਿਬ ਸਾਡੇ ਪ੍ਰਮੁਖੀ ਹੈ ਜੋ ਉਹਨਾਂ ਦਾ ਬੀਨ ਹੈ ਉਹ ਸੀਮਿੰਗ ਕੋਸ਼ਿਸ਼ ਕਰੀਏ थैंक यू ਅਗਰ ਗੱਲ ਬਾਈ 1150 ਤੱਕ